ਕਿਹਦੀ ਉੱਪਰ ਕਰਨੀ, ਕਿਹਦੀ ਨੀਵੇਂ ਕਰਨੀ ਆ, ਇਹ ਪ੍ਰਮਾਤਮਾ ਦੇ ਹੱਥ 'ਚ ਆ। ਬੜਿਆਂ ਬੜਿਆਂ।
ਇੱਧਰ ਦੇਖੋ ਭਾਜੀ, ਇੱਧਰ ਦੇਖੋ। ਰੋਹ, ਇੱਧਰ ਦੇਖੋ, ਇੱਧਰ।
ਉਹ ਢਹਿ ਗਿਆ ਕਿਲ੍ਹਾ, ਖਤਮ ਹੋ ਗਿਆ ਕਿਲ੍ਹਾ।
ਇੱਧਰ ਦੇਖੋ, ਇੱਧਰ। ਹਾਂਜੀ ਭਾਜੀ, ਜਿੱਤ ਨੂੰ ਗਏ ਹਦੇ, ਜਿੱਤ ਨੂੰ ਗਏ ਹਦੇ।
ਇਹ ਤੋਂ ਵੱਡੀ ਖੁਸ਼ੀ ਕਿਹੜੀ ਗੱਲ ਹੈ? ਲੋਕਾਂ ਦੀ ਜਿੱਤ, ਡੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਦੀ ਜਿੱਤ। ਮੈਂ ਸਾਰਾ ਜਿਹੜਾ ਸਿਹਰਾ ਵਾ ਤੇ ਜਿੰਨਾ ਜਿੰਨਾ ਮੇਰੇ ਲਈ ਰਾਤ ਦਿਨ ਮਿਹਨਤ ਕੀਤੀ, ਇਹ ਉਹਨਾਂ ਦੀ ਜਿੱਤ ਆ, ਗੁਰਦੀਪ ਸਿੰਘ ਰੰਧਾਵੇ ਦੀ ਜਿੱਤ।
ਜਿਹੜਾ ਗੜ੍ਹ ਮੰਨਿਆ ਜਾਂਦਾ ਸੀ ਪਰਿਵਾਰਵਾਦ ਦਾ, ਜਿਹੜਾ ਗੜ੍ਹ ਮੰਨਿਆ ਜਾਂਦਾ ਸੀ।
ਤੋੜ ਤਾਂ ਅੱਜ ਖਤਮ ਕਰਤਾ। ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਿਹਾ।
ਮੁੱਛ ਹੁਣ ਫਿਰ ਪੂਰੀ ਜੀ।
ਮੁੱਛ ਪੂਰੀ।
ਪਹਿਲਾਂ ਵੀ ਤੇ ਹੁਣ ਵੀ ਤੇ ਗਾਂਹ ਵੀ।
ਰੰਧਾਵਾ ਸਾਹਿਬ।
ਬਿਲਕੁਲ ਉੱਤੇ ਰਹੇਗੀ ਡੇਰਾ ਬਾਬਾ ਨਾਨਕ।
ਰੰਧਾਵਾ ਸਾਹਿਬ, ਰੰਧਾਵਾ ਸਾਹਿਬ।
ਜਿਹੜਾ ਕਿਲ੍ਹਾ 5 ਸਾਲਾਂ ਬਾਅਦ ਡੇਰਾ ਬਾਬਾ ਨਾਨਕ ਲੋਕਾਂ ਢਾਇਆ।
ਰੰਧਾਵਾ ਸਾਹਿਬ, ਪਾੜੇ ਨੇ ਥਾਪੀ ਮਾਰੀ ਔਰ ਗੱਡੀ ਤੇ ਚੜ ਕੇ, ਤੁਸੀਂ ਥਾਪੀ ਮਾਰਦੇ ਹੋ।
ਮਾਰੀ ਅੱਜ ਕਿਤਾਬ
ਮਾਰ ਦਿਓ ਫਿਰ, ਮਾਰ ਦਿਓ, ਮਾਰ ਦਿਓ।
ਲਾ ਤੁਹਾਡੇ ਬੜੇ ਬੜੇ ਰੋਪ ਲਾਏ ਉਹਨੇ।
ਜਿਹੜਾ ਆਰੋਪ ਲਾਏ ਸੀਗੇ, ਆਰੋਪ ਲਾਏ ਸੀਗੇ।
ਬੜੇ ਰੋਪ ਲਾਏ।
ਗੈਂਗਸਟਰ ਦਾ ਬੜਾ ਰੋਪ ਚੱਲਦਾ।
ਉਹ ਗੈਂਗਸਟਰ ਦਾ ਜਿਹੜਾ ਆਰੋਪ ਲਾਉਂਦਾ, ਉਹਨੂੰ ਪੁੱਛੋ ਅਨਸਾਰ, ਉਹ ਮੁਖਤਾਰ ਅੰਸਾਰੀ ਉਹਦਾ ਕੀ ਲੱਗਦਾ ਹੈ?
ਇੱਧਰ ਭਾਜੀ, ਇੱਧਰ ਦੇਖੋ, ਇੱਧਰ ਮਨਿੰਦਰ ਭਾਈ, ਇੱਧਰ ਦੇਖੋ, ਇੱਧਰ ਹੁਣ।
ਲੱਗਦਾ ਮੈਨੂੰ ਬਾਰ-ਬਾਰ ਕਿਉਂ ਪੁੱਛਦੇ ਹੋ? ਮੇਰੇ ਤਾਂ ਭਾਈ ਸਾਹਿਬ ਕਿਸੇ ਨਾਲ ਕੋਈ ਸਬੰਧ ਨਹੀਂ ਗੇ। ਮੈਂ ਤੇ ਕਾਂ ਵਰਕਰ ਹਾਂ। ਇਹ ਇਲਜ਼ਾਮਾਂ ਤੱਕ ਹੀ ਆ। ਜਦੋਂ ਬੰਦਾ ਹਾਰਦਾ ਹੋਵੇ, ਐਸੇ ਇਲਜ਼ਾਮ ਲਾਉਂਦਾ ਹੈ। ਜਾਂ ਮੈਂ ਦੱਸਾਂਗਾ ਤੁਹਾਨੂੰ, ਮੈਂ 27 ਚ ਦੱਸਾਂਗਾ ਤੁਹਾਨੂੰ ਇਹਨਾਂ ਦਾ ਹਿਸਾਬ।
ਹੁਣ ਮੰਤਰੀ ਬਣ ਜਾ ਰਹੇ, ਮੰਤਰੀ ਬਣ, ਮੰਤਰੀ ਬਣ ਜਾ ਰਹੇ ਹੋ।
ਭਰਾਵਾ।
ਰੰਧਾਵਾ ਸਾਹਿਬ, ਹੁਣ ਫਾਈਲਾਂ ਖੁੱਲਣਗੀਆਂ ਜਿਹੜੇ ਕਹਿੰਦੇ ਸੀਗੇ।
ਮੈਨੂੰ ਜੋ ਪ੍ਰਮਾਤਮਾ ਹੁਕਮ ਕਰੇਗਾ। ਵੇਖੋ, ਪਾਰਟੀ ਨੇ ਟਿਕਟ ਦਿੱਤੀ।
ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ?
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਟਿਕਟ ਦਿੱਤੀ। ਸਾਡੀ ਪਾਰਟੀ ਦੇ ਕੇਜਰੀਵਾਲ ਜੀ, ਡਾਕਟਰ ਸੰਦੀਪ ਪਾਠਕ ਨੇ, ਉਹਨਾਂ ਮੈਨੂੰ ਇੰਨੇ ਯੋਗ ਸਮਝਿਆ, ਮੈਨੂੰ ਟਿਕਟ ਦਿੱਤੀ।
ਪਹਿਲ ਦੇ ਆਧਾਰ ਤੇ
ਇਹ ਸਾਰਾ ਉਹਨਾਂ ਪਾਰਟੀ ਦੇ ਕਰਕੇ ਮੈਂ ਜਿੱਥੇ ਪਹੁੰਚਿਆ। ਹਮੇਸ਼ਾ ਹੀ ਉਹਨਾਂ ਸਾਰਿਆਂ ਦੀ ਝੋਲੀ ਹੈ।
ਹੁਣ ਫਾਈਲਾਂ ਖੁੱਲਣਗੀਆਂ, ਫਾਈਲਾਂ ਖੁੱਲਣਗੀਆਂ।
ਫਾਈਲਾਂ ਖੁੱਲਣਗੀਆਂ ਜੀ ਰੰਧਾਵਾ ਸਾਹਿਬ ਉਹਨਾਂ ਦੀਆਂ।
ਮੈਨੂੰ ਉੱਥੋਂ ਤੱਕ ਪਹੁੰਚਾਤਾ ਵਾ ਤੁਸੀਂ, ਖੁਲਾ ਕੇ ਛੱਡਾਂਗਾ। ਕਿਹਦੀ ਉੱਪਰ ਕਰਨੀ, ਕਿਹਦੀ ਨੀਵੇਂ ਕਰਨੀ ਆ, ਇਹ ਪ੍ਰਮਾਤਮਾ ਦੇ ਹੱਥ 'ਚ ਆ। ਬੜਿਆਂ ਬੜਿਆਂ।
ਇੱਧਰ ਦੇਖੋ ਭਾਜੀ, ਇੱਧਰ ਦੇਖੋ। ਰੋਹ, ਇੱਧਰ ਦੇਖੋ, ਇੱਧਰ।
ਕਿਲ੍ਹਾ ਮੰਨਿਆ ਜਾਂਦਾ ਸੀ ਡੇਰਾ ਕਾਂਗਰਸ।
ਉਹ ਢਹਿ ਗਿਆ ਕਿਲ੍ਹਾ, ਖਤਮ ਹੋ ਗਿਆ ਕਿਲ੍ਹਾ।
ਇੱਧਰ ਦੇਖੋ, ਇੱਧਰ। ਹਾਂਜੀ ਭਾਜੀ, ਜਿੱਤ ਨੂੰ ਗਏ ਹਦੇ, ਜਿੱਤ ਨੂੰ ਗਏ ਹਦੇ।
ਇਹ ਤੋਂ ਵੱਡੀ ਖੁਸ਼ੀ ਕਿਹੜੀ ਗੱਲ ਹੈ? ਲੋਕਾਂ ਦੀ ਜਿੱਤ, ਡੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਦੀ ਜਿੱਤ। ਮੈਂ ਸਾਰਾ ਜਿਹੜਾ ਸਿਹਰਾ ਵਾ ਤੇ ਜਿੰਨਾ ਜਿੰਨਾ ਮੇਰੇ ਲਈ ਰਾਤ ਦਿਨ ਮਿਹਨਤ ਕੀਤੀ, ਇਹ ਉਹਨਾਂ ਦੀ ਜਿੱਤ ਆ, ਗੁਰਦੀਪ ਸਿੰਘ ਰੰਧਾਵੇ ਦੀ ਜਿੱਤ।
ਜਿਹੜਾ ਗੜ੍ਹ ਮੰਨਿਆ ਜਾਂਦਾ ਸੀ ਪਰਿਵਾਰਵਾਦ ਦਾ, ਜਿਹੜਾ ਗੜ੍ਹ ਮੰਨਿਆ ਜਾਂਦਾ ਸੀ।
ਤੋੜ ਤਾਂ ਅੱਜ ਖਤਮ ਕਰਤਾ। ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਿਹਾ।
ਮੁੱਛ ਹੁਣ ਫਿਰ ਪੂਰੀ ਜੀ।
ਮੁੱਛ ਪੂਰੀ।
ਪਹਿਲਾਂ ਵੀ ਤੇ ਹੁਣ ਵੀ ਤੇ ਗਾਂਹ ਵੀ।
ਰੰਧਾਵਾ ਸਾਹਿਬ।
ਬਿਲਕੁਲ ਉੱਤੇ ਰਹੇਗੀ ਡੇਰਾ ਬਾਬਾ ਨਾਨਕ।
ਰੰਧਾਵਾ ਸਾਹਿਬ, ਰੰਧਾਵਾ ਸਾਹਿਬ।
ਜਿਹੜਾ ਕਿਲ੍ਹਾ 5 ਸਾਲਾਂ ਬਾਅਦ ਡੇਰਾ ਬਾਬਾ ਨਾਨਕ ਲੋਕਾਂ ਢਾਇਆ।
ਰੰਧਾਵਾ ਸਾਹਿਬ, ਪਾੜੇ ਨੇ ਥਾਪੀ ਮਾਰੀ ਔਰ ਗੱਡੀ ਤੇ ਚੜ ਕੇ, ਤੁਸੀਂ ਥਾਪੀ ਮਾਰਦੇ ਹੋ।
ਮਾਰੀ ਅੱਜ ਕਿਤਾਬ
ਮਾਰ ਦਿਓ ਫਿਰ, ਮਾਰ ਦਿਓ, ਮਾਰ ਦਿਓ।
ਤੁਹਾਡੇ ਬੜੇ ਬੜੇ ਰੋਪ ਲਾਏ ਉਹਨੇ।
ਜਿਹੜਾ ਆਰੋਪ ਲਾਏ ਸੀਗੇ, ਆਰੋਪ ਲਾਏ ਸੀਗੇ।
ਬੜੇ ਰੋਪ ਲਾਏ ਸੀ।
ਗੈਂਗਸਟਰ ਦਾ ਬੜਾ ਰੋਲ ਚੱਲਦਾ ਰਿਹਾ।
ਉਹ ਗੈਂਗਸਟਰ ਦਾ ਜਿਹੜਾ ਆਰੋਪ ਲਾਉਂਦਾ, ਉਹਨੂੰ ਪੁੱਛੋ ਅਨਸਾਰ, ਉਹ ਮੁਖਤਾਰ ਅੰਸਾਰੀ ਉਹਦਾ ਕੀ ਲੱਗਦਾ ਹੈ?
ਇੱਧਰ ਭਾਈ, ਇੱਧਰ ਦੇਖੋ, ਇੱਧਰ ਮਹਿੰਦਰੋ ਭਾਈ, ਇੱਧਰ ਦੇਖੋ ਇੱਧਰ।
ਜਿਹੜੀ ਵਿਧਾਨ ਸਭਾ 'ਚ ਮਜੀਠੀਆ ਨੇ ਫੋਟੋ ਵਿਖਾਈ, ਉਹ ਕੀ ਲੱਗਦਾ?
ਹੁਣ
ਮੈਨੂੰ ਬਾਰ-ਬਾਰ ਕਿਉਂ ਪੁੱਛਦੇ ਹੋ? ਮੇਰੇ ਤਾਂ ਭਾਈ ਸਾਹਿਬ ਕਿਸੇ ਨਾਲ ਕੋਈ ਸਬੰਧ ਨਹੀਂ ਗੇ, ਮੈਂ ਤੇ ਕਾਂ ਵਰਕਰ ਹਾਂ। ਇਹ ਇਲਜ਼ਾਮਾਂ ਤੱਕ ਹੀ ਆ, ਜਦੋਂ ਬੰਦਾ ਹਾਰਦਾ ਹੋਵੇ ਐਸੇ ਇਲਜ਼ਾਮ ਲਾਉਂਦਾ ਹੈ। ਜਾਂ ਮੈਂ ਦੱਸਾਂਗਾ ਤੁਹਾਨੂੰ, ਮੈਂ 27 ਚ ਦੱਸਾਂਗਾ ਤੁਹਾਨੂੰ ਇਹਨਾਂ ਦਾ ਹਿਸਾਬ ਕਿਤਾਬ ਕਰਾਂਗਾ।
ਹੁਣ ਮੰਤਰੀ ਬਣ ਜਾ ਰਹੇ, ਮੰਤਰੀ ਬਣ ਜਾ ਰਹੇ ਹੋ।
ਲੱਗਦਾ ਨਹੀਂ ਮੁੱਛ
ਉਹ ਭਰਾਵਾ, ਉਹ ਭਰਾਵਾ, ਮੈਂ ਇੰਨੇ ਜੋਗਾ ਨਹੀਂ,
ਰੰਧਾਵਾ ਸਾਹਿਬ, ਹੁਣ ਫਾਈਲਾਂ ਖੁੱਲਣਗੀਆਂ ਜਿਹੜੇ ਕਹਿੰਦੇ ਸੀਗੇ।
ਅੱਗੋਂ
ਮੈਨੂੰ ਜੋ ਪ੍ਰਮਾਤਮਾ ਹੁਕਮ ਕਰੇਗਾ। ਵੇਖੋ, ਪਾਰਟੀ ਨੇ ਟਿਕਟ ਦਿੱਤੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਟਿਕਟ ਦਿੱਤੀ, ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਡਾਕਟਰ ਸੰਦੀਪ ਪਾਠਕ ਨੇ, ਉਹਨਾਂ ਮੈਨੂੰ ਇੰਨੇ ਯੋਗ ਸਮਝਿਆ, ਮੈਨੂੰ ਟਿਕਟ ਦਿੱਤੀ।
ਕੰਮ ਹੁਣ ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ? ਪਹਿਲ ਦੇ ਆਧਾਰ ਤੇ
ਫੋਟੋ ਖਿੱਚ ਲੈ ਸ਼ੋਕੇ ਫੋਟੋ।
ਇਹ ਸਾਰਾ ਉਹਨਾਂ ਪਾਰਟੀ ਦੇ ਕਰਕੇ ਮੈਂ ਅੱਜ ਇੱਥੇ ਪਹੁੰਚਿਆ।
ਹੁਣ ਪਹਿਲ
ਹਮੇਸ਼ਾ ਹੀ ਉਹਨਾਂ ਸਾਰਿਆਂ ਦੀ ਝੋਲੀ ਹੈ।
ਮਨੀ ਤੇ ਨਹੀਂ ਜੀ।
ਹੁਣ ਫਾਈਲਾਂ ਖੁੱਲਣਗੀਆਂ, ਫਾਈਲਾਂ ਖੁੱਲਣਗੀਆਂ, ਫਾਈਲਾਂ ਖੁੱਲਣਗੀਆਂ।
ਫਾਈਲਾਂ ਖੁੱਲਣਗੀਆਂ ਜੀ ਰੰਧਾਵਾ ਸਾਹਿਬ ਉਹਨਾਂ ਦੀਆਂ।
ਮੈਨੂੰ ਉੱਥੋਂ ਤੱਕ ਪਹੁੰਚਾਤਾ ਵਾ ਤੁਸੀਂ, ਖਿਲਾ ਕੇ ਛੱਡਾਂਗਾ।